ਕਿੱਥੇ ਬਾਈ ਨੂੰ ਆਪਾਂ
ਮਾੜਾ ਜਾਈ ਮਾੜਾ ਜਿਹਾ ਬੰਦਾ ਕਿੱਥੇ ਮੁੰਡਾ?
ਦੀਪੂ ਸੀਗਾ।
ਦੀਪੂ
ਦੇਖ ਲਾ ਵੀ ਕੁਛ
ਕਿੱਥੇ ਰੱਖੇ ਸੀਗੇ?
ਨਹੀਂ ਹੈ ਨਹੀਂ, ਕੁਛ ਨਹੀਂ ਸੀ ਉਹ। ਕਿੱਥੇ ਬਈ? ਉਹ ਨਹੀਂ, ਉਹ ਕੁਛ ਨਹੀਂ ਸੀ ਜਿਹੜਾ। ਕੁਛ ਨਹੀਂ, ਕੁਛ ਨਹੀਂ, ਬਸ ਬਸ ਤੁਸੀਂ ਇਹ ਵੇਖ ਲਓ ਵੀ ਤੁਹਾਡੇ ਕੋਈ ਕੰਮ ਦੀ ਚੀਜ਼ ਨਹੀਂ ਹੈ। ਨਹੀਂ, ਬਾਕੀ ਕੋਈ ਨਹੀਂ, ਫਿਰ ਵਾਹਿਗੁਰੂ ਦਾ ਪ੍ਰਮਾਤਮਾ ਨਾਲ ਹੈ, ਕੋਈ ਗੱਲ ਨਹੀਂ। ਕੋਈ ਨਹੀਂ, ਬੰਦੇ ਮਰ ਜਾਂਦੇ ਆ ਤਾਂ ਵਾਧੇ ਘਾਟੇ ਨਾਲ ਹੀ ਹੈ ਜ਼ਿੰਦਗੀ, ਟੈਨਸ਼ਨ ਨਹੀਂ ਲੈਣੀ, ਕੁਛ ਨਹੀਂ ਹੁੰਦਾ। ਚਲੋ ਆ ਜਾਓ, ਕੋਈ ਨਹੀਂ।
ਮਾਤਾ ਰਾਣੀ ਕੋਈ ਕਿਰਪਾ ਕੋਈ।
ਇਹ ਡਾਕਟਰ ਸ਼੍ਰੀ ਰਾਮ ਹਸਪਤਾਲ ਦੇ ਕੋਲੇ ਨੇ ਕੋਈ ਕੱਪੜੇ ਦੀ ਦੁਕਾਨ ਸੀ ਜੀ, ਉੱਥੇ ਸਰਕਟ ਸ਼ਾਰਟ ਹੋਇਆ, ਉੱਥੇ ਅਚਾਨਕ ਅੱਗ ਕਾ- ਕਾਫੀ ਵੱਧ ਗਈ। ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕਰਕੇ ਮੌਕੇ ਤੇ ਬੁਲਾ ਲਿਆ ਕਿ ਮਤਲਬ ਵੱਧ ਤੋਂ ਵੱਧ ਤਿੰਨ ਚਾਰ ਮਿੰਟ ਦੀ ਫਾਇਰ ਬ੍ਰਿਗੇਡ ਆ ਗਈ ਤੇ ਅੱਗ ਤੇ ਕਾਬੂ ਪਾਇਆ ਜੀ।
ਕਾਰਨ ਦਾ ਪਤਾ ਲੱਗਿਆ ਕੁਝ ਨਹੀਂ?
ਕਾਰਨ ਸਰਕਟ ਸ਼ਾਰਟ ਹੀ ਲੱਗਦਾ ਜੀ, ਕੋਈ ਸਪਾਰਕ ਹੀ ਹੋਇਆ ਅੰਦਰ ਲੱਗਦਾ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਤਾਂ ਜੀ ਇੱਕ ਵਾਰੀ ਸਾਰੀ ਜਿਹੜੀ ਦੁਕਾਨ ਸੀ ਅੰਦਰੋਂ ਖਤਮ ਹੋ ਗਈ ਹੈ, ਸਾਰਾ ਉਹਦਾ ਫਰਨੀਚਰ ਮੱਚ ਗਿਆ। ਉਹ ਅਸੀਂ ਬਾਹਰ ਕੱਢ ਕੇ ਦੁਬਾਰਾ ਫੇਰ ਪਾਣੀ ਪੂਣੀ ਪਵਾ ਕੇ ਇੱਕ ਵਾਰੀ ਅੱਗ ਬਿਲਕੁਲ ਬੁਝ ਗਈ ਹੈ, ਕੰਟਰੋਲ ਹੋ ਗਿਆ ਜੀ।